ਮੈਂ ਲੱਗੀ ਹਾਂ ਫਰਿੱਜ ਨੂੰ ਕਲੀਨ ਕਰਨ। ਵੈਸੇ ਡੇਲੀ ਤਾਂ ਕੱਪੜੇ ਦੇਖੋ ਇੰਨੇ ਸਾਰੇ ਹੋਏ ਪਏ ਨੇ, ਬੈੱਡ ਸ਼ੀਟ ਵਗੈਰਾ ਸਾਰਾ ਕੁਝ ਲਗਾਈ ਮੈਂ ਡਿਜ਼ਾਈਨਿੰਗ 'ਚ ਇੱਦਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਜੀ ਤੁਹਾਡਾ ਨਿਊ ਵਲੌਗ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਮੇਰੇ ਵੀਰ ਭੈਣ ਸਹੀ ਹੋਵੋਗੇ। ਤੇ ਜੀ ਅੱਜ ਵਲੌਗ ਦੀ ਸ਼ੁਰੂਆਤ ਕੀਤੀ ਹੈ ਸਵੇਰ ਦੇ ਟਾਈਮ ਤੋਂ। ਤੇ ਦੇਖੋ ਮੈਂ ਹੁਣ ਕੀ ਕਰ ਰਹੀ ਹਾਂ, ਇੰਨਾ ਸਮਾਨ ਕੱਢਿਆ ਮੈਂ ਫਰਿੱਜ ਚੋਂ। ਮੈਂ ਲੱਗੀ ਹਾਂ ਫਰਿੱਜ ਨੂੰ ਕਲੀਨ ਕਰਨ। ਵੈਸੇ ਡੇਲੀ ਤਾਂ ਲੀਰ ਫੇਰ ਦਿੰਦੇ ਆ, ਫਿਰ ਵੀ ਜਦੋਂ ਆਪਾਂ ਖਾਣੇ ਬਾਕਸ ਚੱਕਦੇ ਆ ਉਹਨਾਂ ਦੇ ਵਿੱਚ ਦੇਖੋ ਸਬਜ਼ੀਆਂ ਦੇ ਜੋ ਟਮਾਟਰ ਵਗੈਰਾ ਆਦਾ ਵਗੈਰਾ ਪਿਆ ਹੁੰਦਾ, ਇਹਦੇ ਨਾਲ ਵੀ ਗੰਦਾ ਰਹਿੰਦਾ ਕਿੰਨਾ। ਇਹ ਸਾਰਾ ਹੁਣ ਮੈਂ ਕਲੀਨ ਕਰਾਂਗੀ। ਤੇ ਇਹਦਾ ਸਮਾਨ ਕੱਢ ਕੇ ਰੱਖਿਆ ਸਿੰਕ 'ਚ ਇੱਧਰ, ਇਹ ਵੀ ਸਾਰਾ ਧੋਣਾ। ਮੈਟ ਜਿਹੜੇ ਮੈਟ ਵਗੈਰਾ ਰੱਖੇ ਹੋਏ ਨੇ ਆਹ ਸਾਰੇ ਹੀ ਧੋਵਾਂਗੇ। ਤੇ ਲੱਗਦੇ ਹਲੇ ਮੈਂ ਚਾਹ ਵੀ ਨਹੀਂ ਪੀਤੀ, ਚਾਹ ਹਲੇ ਬਣਾ ਕੇ ਰੱਖੀ ਹੋਆ, ਪੀਣੀ। ਤੇ ਇੱਧਰ ਬਣਾ ਰਹੇ ਆ ਅੱਜ ਦੇਸੀ ਘੀ ਬਣਾਇਆ, ਜਿਹੜੀ ਮਲਾਈ ਇਕੱਠੀ ਹੋ ਗਈ ਸੀਗੀ। ਤੇ ਸਵੇਰ ਦੇ 6:30 ਹੋਏ ਹਲੇ ਤੇ ਲੱਗਦੇ ਆ ਜੀ ਆਪਣੇ ਕੰਮ ਤੇ। ਹੁਣ ਮੈਂ ਨਾ ਚੰਗੀ ਤਰ੍ਹਾਂ ਇਹਨੂੰ ਇਹਦੇ ਨਾਲ ਜੋ ਬਰਤਨ ਧੋਣੇ ਵਾਲਾ ਸਾਬਣ ਹੁੰਦਾ ਨਾ, ਇਹਦੇ ਨਾਲ ਚੰਗੀ ਤਰ੍ਹਾਂ ਸਕਰੱਬ ਨਾਲ ਸਾਫ਼ ਕੀਤਾ ਤੇ ਹੁਣ ਪਾਣੀ ਨਾਲ ਧੋਣਾ ਇਹਨੂੰ। ਤੇ ਇਹ ਕਰਦੇ ਕਰਦੇ ਅਮਰਵੀਰ ਆ ਗਿਆ ਉੱਠ ਕੇ, ਉਹਨੂੰ ਵੀ ਚਾਹ ਪਿਲਾਉਣੀ ਆ। ਕਹਿੰਦਾ ਬਿਸਕੁਟ ਫੜਾ ਦਿਓ ਮੈਨੂੰ, ਫੋਨ ਦੇਖਦਾ ਬੈਠਾ ਹਾਲੇ। ਤੇ ਉਹਨੂੰ ਹੁਣ ਮੈਂ ਪਿਲਾਉਣੀ ਆ ਚਾਹ ਤੇ ਨਾਲੇ ਜਲਦੀ ਜਲਦੀ ਕਰੀਏ ਕਲੀਨਿੰਗ। ਹਫ਼ਤੇ ਵਿੱਚ ਕਰਨਾ ਚਾਹੀਦਾ, ਵੈਸੇ ਤਾਂ ਡੇਲੀ ਕਰਦੇ ਹੀ ਰਹਿੰਦੇ ਆ, ਪਰ ਪ੍ਰੋਪਰ ਕਲੀਨਿੰਗ ਵੀ ਜਦ ਤੱਕ ਨਹੀਂ ਹੁੰਦੀ ਜਦ ਤੱਕ ਇਹਨੂੰ ਸਾਰਾ ਸਮਾਨ ਕੱਢ ਕੇ ਨਾ ਇਸਨੂੰ ਕਲੀਨ ਕੀਤਾ ਜਾਵੇ ਨਾ, ਫਿਰ ਪ੍ਰੋਪਰ ਕਲੀਨਿੰਗ ਹੁੰਦੀ ਆ। ਹੁਣ ਪਾਣੀ ਨਾਲ ਇਹਨੂੰ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਕਿਸੇ ਬਾਲਟੀ ਦੇ ਵਿੱਚ ਪਾਣੀ ਲੈ ਕੇ ਆਉਣੀ ਆ ਮੈਂ। ਫਾਈਨਲੀ ਜੀ ਫਰਿੱਜ ਦੀ ਪੂਰੀ ਕਲੀਨਿੰਗ ਹੋ ਗਈ, ਐਨ ਕਲੀਨ ਕਰਤਾ ਪੂਰਾ ਮੈਂ। ਤੇ ਸਮਾਨ ਵੀ ਦੁੱਧ ਔਰ ਲੱਸੀ ਰੱਖੀ ਹੈ, ਕਿਉਂਕਿ ਫਿਰ ਇਹ ਬਾਹਰ ਪਈ ਗਰਮ ਹੁੰਦੇ ਸੀਗੇ, ਕਿਉਂਕਿ ਗਰਮੀ ਦੇ ਦਿਨ ਖਰਾਬ ਹੋਣ ਦਾ ਵੀ ਖਤਰਾ ਰਹਿੰਦਾ। ਸਾਫ਼ ਕਰਕੇ ਜਲਦੀ ਕਰਕੇ ਇਹਨਾਂ ਨੂੰ ਵਿੱਚ ਰੱਖਤਾ ਸੀਗਾ। ਤੇ ਹੁਣ ਬਾਕੀ ਦਾ ਸਮਾਨ ਵਿੱਚ ਰੱਖਦੀ ਜਿਹੜਾ ਇੰਨਾ ਬਾਹਰ ਪਿਆ। ਅਮਰਵੀਰ ਮੇਰੇ ਨਾਲ ਹੈਲਪ ਕਰਾਊਗਾ, ਚਲੋ ਕਰਕੇ ਰੱਖੀਏ। ਹੁਣ ਆਈ ਹਾਂ ਜੀ ਮੈਂ ਉੱਪਰ, ਮਸ਼ੀਨ ਲਾਈ ਆ ਤੇ ਕੱਪੜੇ ਦੇਖੋ ਇੰਨੇ ਸਾਰੇ ਹੋਏ ਪਏ ਨੇ, ਬੈੱਡ ਸ਼ੀਟ ਵਗੈਰਾ ਸਾਰਾ ਕੁਛ। ਤੇ ਇੱਥੇ ਅਮਰਵੀਰ ਖੇਡ ਰਿਹਾ ਪਾਣੀ ਨਾਲ, ਨਹਾਉਣ ਲੱਗਿਆ ਹੈ, ਪਾਈਪ ਲਗਾ ਕੇ ਛੱਡਿਆ ਹੋਇਆ। ਕੱਪੜੇ ਵੀ ਬਹੁਤ ਜ਼ਿਆਦਾ ਹੋ ਗਏ ਸੀ, ਕਿਉਂਕਿ 2-3 ਦਿਨ ਹੋ ਗਏ ਮੈਨੂੰ, 3 ਦਿਨ ਬਾਅਦ ਹੋਇਆ। ਤੇ ਪਹਿਲਾਂ ਹੁਣ ਆਹ ਸਾਰਾ ਧੋਤਾ, ਕਲੀਨਿੰਗ ਕੀਤਾ, ਦਰਵਾਜ਼ੇ ਟਾਕੀਆਂ ਸਾਫ਼ ਕੀਤੀਆਂ, ਡਸਟ ਬਹੁਤ ਪਈ ਹੋਈ ਸੀਗੀ। 2-3 ਦਿਨ ਬਾਅਦ ਇਹ ਵੀ ਕਲੀਨ ਕਰਦੀ ਹੁੰਦੀ ਆ। ਨੀਚੇ ਪਹਿਲਾਂ ਕਲੀਨਿੰਗ ਦਾ ਕਰਕੇ ਆਈ, ਉਹ ਖਤਮ ਕਰਿਆ। ਤੇ ਧੁੱਪ ਦੇਖੋ ਕਿੰਨੀ ਤੇਜ਼ ਆ। ਫਿਰ ਨਾ ਧੁੱਪ ਇੰਨੀ ਤੇਜ਼ ਹੋ ਜਾਂਦੀ ਆ, ਇਹ ਹੁੰਦਾ ਵੀ ਪਹਿਲਾਂ ਬਾਹਰ ਬਾਹਰ ਵਾਲਾ ਕੰਮ ਨਿਬੇੜ ਲਈਏ। ਤਾਂ ਹੀ ਮੈਂ ਪਹਿਲਾਂ ਸਭ ਤੋਂ ਪਹਿਲਾਂ ਬਾਹਰ ਜਿੰਨਾ ਵੀ ਹੁੰਦਾ ਬਾਹਰ ਦਾ ਉਹ ਨਿਬੇੜ ਲੈਂਦੀ ਹੁੰਦੀ ਆ, ਉਸ ਤੋਂ ਬਾਅਦ ਫਿਰ ਅੰਦਰ ਦਾ ਕਰਦੇ ਹੁੰਦੇ ਆ।
ਬਸ ਹੁਣ ਜਲਦੀ ਜਲਦੀ ਕੱਪੜੇ ਧੋ ਲੈਣੇ ਨਾਲ ਦੀ ਨਾਲ। ਮੈਂ ਹੁਣ ਅੰਦਰ ਵਾਸ਼ਰੂਮ ਧੋਣੀ ਆ, ਕਿਉਂਕਿ ਹੁਣ ਮਸ਼ੀਨ 'ਚ ਕੱਪੜੇ ਤਾਂ ਮੈਂ ਪਾ ਦਿੱਤੇ ਨੇ, ਵਾਸ਼ਰੂਮ ਕਲੀਨ ਕਰਨਾ ਹੁਣ ਮੈਂ। ਤੇ Barleen ਵੀ ਐਂ ਤਾਂ ਕੰਮ ਕਰਵਾ ਦਿੰਦੀ ਆ। ਹੁਣ ਜੀ ਮੈਂ ਬੈੱਡ ਸ਼ੀਟ ਵੀ ਚੇਂਜ ਕਰਨੀ ਆ ਤੇ ਇਹਦਾ ਤਾਂ ਦੂਜੀ 2 ਦਿਨ ਹੀ ਕੱਢਦੀ ਆ ਹੁਣ ਤਾਂ ਬੈੱਡ ਸ਼ੀਟ ਡੇਲੀ, ਇੰਨੀ ਗੰਦੀ ਕਰ ਦਿੰਦੇ ਆ ਛੁੱਟੀਆਂ ਕਰਕੇ। ਹੁਣ ਉੱਪਰ ਹੀ ਖੇਡਦੇ ਫਿਰੀ ਜਾਂਦੇ ਆ ਬੱਚੇ। ਆ ਹੁਣ ਵੀ ਦੇਖੋ ਪੋਚਾ ਲਗਾਤਾ ਸੀਗਾ, ਆ ਫੇਰ ਐਵੇਂ ਪੈੜ ਪਾਤੀ। ਐਦਾਂ ਗੰਦ ਪਾਉਂਦੇ ਆ ਡੇਲੀ ਬੱਚੇ ਹੁਣ ਘਰ ਰਹਿਣ ਕਰਕੇ। ਮੈਂ ਹੁਣ Barleen ਦੇ ਦੁਬਾਰਾ ਪੋਚਾ ਮੰਗਾਇਆ ਵੀ ਲੈ ਕੇ ਆ, ਇਹਨੂੰ ਧੋਵਾਂ, ਕਿਉਂਕਿ ਇਹ ਬਾਹਰ ਚਲੇ ਜਾਂਦੇ ਆ, ਉੱਥੇ ਖੜ੍ਹ ਜਾਂਦੇ ਆ ਬਾਹਰ, ਉਸ ਤੋਂ ਬਾਅਦ ਅੰਦਰ ਉੱਪਰ ਆ ਜਾਂਦੇ ਆ, ਉਹ ਮਿੱਟੀ ਵਾਲੇ ਪੈਰਾਂ ਨਾਲ ਪੈੜ ਛਪੀ ਜਾਂਦੀ ਹੈ ਸਾਰੇ ਘਰ। ਜਿਹੜੇ ਮੈਂ ਸੂਟ ਸੀਗੇ ਉਹ ਤਾਂ ਚਾਰ ਸੂਟ ਤਾਂ ਸਿਉਂ ਲਏ, ਉਹਨਾਂ ਦੀ ਤਰਪਾਈ ਦੇ ਵਿੱਚੋਂ ਇੱਕ ਦੀ ਤਰਪਾਈ ਰਾਤ ਕਰਤੀ ਸੀਗੀ, ਤਿੰਨ ਸੂਟ ਹਲੇ ਵੀ ਰਹਿ ਗਏ, ਤੁਹਾਨੂੰ ਉਹ ਵੀ ਦਿਖਾਉਣੀ ਆ। ਹਾਂਜੀ, ਇਹ ਚਾਰ ਸੂਟ ਸੀਗੇ। ਇੱਕ ਤਾਂ ਬਲੈਕ ਸੂਟ ਇਹ ਸਿਲਾਈ ਕਰਕੇ ਰੱਖਿਆ ਪਿਆ ਕਿੰਨੇ ਟਾਈਮ, ਕਿੰਨੇ ਦਿਨ ਦਾ। ਹੁਣ ਇਹਦੀ ਅੱਜ ਤਰਪਾਈ ਕਰਨੀ, ਇਹਦੀ ਵੀ ਕਰਨੀ ਹੈ ਹਲੇ, ਦੇਖਦੇ ਹਾਂ ਬਾਕੀ ਕਿਹਦੀ ਕਰਨੀ ਪਹਿਲਾਂ। ਤੇ ਇਹ ਕਾਟਨ ਦਾ ਘਰ ਵਾਸਤੇ ਸਿਲਾਈ ਕੀਤਾ, ਇਹਦੀ ਵੀ ਤਰਪਾਈ ਰਹਿੰਦੀ ਆ ਹਲੇ। ਉਹ ਵਾਲੇ ਸੂਟ ਦੀ ਵੀ, ਉਹ ਵੀ ਘਰ ਵਾਸਤੇ ਆ। ਤੇ ਆਹ ਵਾਲਾ ਇੱਕ ਜਿਹੜਾ ਸ਼ਰਟ ਕੱਲੀ ਸੀ, ਉਹਦੀ ਸਲਵਾਰ ਸੀਗੀ ਪਹਿਲਾਂ ਹੀ ਮੇਰੇ ਕੋਲ ਪਈ, ਉਹਦੇ ਨਾਲ ਮੈਚ ਕਰਕੇ ਇਹ ਸਿਲਾਈ ਕੀਤਾ। ਤੇ ਨਾ ਇਹਦਾ ਮੈਂ ਡਿਜ਼ਾਈਨ ਦਿਖਾਉਣੀ ਤੁਹਾਨੂੰ ਕਿਵੇਂ ਕਰਾਇਆ। ਤੇ ਆਹ ਵਾਲੇ ਸ਼ਰਟ ਜੋ ਮੈਂ ਸਿਲਾਈ ਕਰੀ ਸੀ, ਕੱਲ੍ਹ ਕੀਤੀ ਸੀ, ਕੱਲ੍ਹ ਇਹਦੀ ਰਾਤ ਤਰਪਾਈ ਕਰਤੀ ਸੀਗੀ। ਤੇ ਇਸ ਤਰ੍ਹਾਂ ਇਹਦੇ ਲੈਸ ਲਗਾਈ ਮੈਂ ਡਿਜ਼ਾਈਨਿੰਗ 'ਚ ਇੱਦਾਂ। ਇਹਦੇ ਨਾਲ ਸਲਵਾਰ ਆਲਰੇਡੀ ਪਈ ਸੀਗੀ ਤੇ ਇੱਦਾਂ ਬਾਹਾਂ ਕਰੀਆਂ ਇਸ ਦੀਆਂ। ਆਹ ਵਾਲੀ ਸਲਵਾਰ ਸੀਗੀ ਜੋ ਪਹਿਲਾਂ ਪਈ ਸੀ ਮੇਰੇ ਕੋਲ, ਲਾਈਟ ਸਕਾਈ ਬਲੂ ਕਲਰ ਦੀ ਆ, ਉਹਦੇ ਨਾਲ ਮੈਚ ਕਰਦਾ। ਚਾਹੇ ਨਾ ਇਸ ਨੂੰ ਆਪਾਂ ਵਾਈਟ ਸਲਵਾਰ ਦੇ ਨਾਲ ਵੀ ਪਾ ਸਕਦੇ ਆ, ਬਟ ਮੈਂ ਇਹਦੇ ਨਾਲ ਪਾਉਣੀ ਆ। ਤੇ ਠੀਕ ਆ, ਹੁਣ ਮੈਂ ਅਮਰਵੀਰ ਨੂੰ ਪਹਿਲਾਂ ਨਲਾਵਾਂ, ਉਹ ਖੜਾ ਵੇਟ ਕਰਦਾ ਮੇਰੀ, ਕੱਪੜੇ ਗਿੱਲੇ ਕਰਕੇ ਆਇਆ ਪਿੱਛੇ ਖੇਡ ਕੇ ਪਾਣੀ ਨਾਲ। ਹੁਣ ਇਹਨੂੰ ਨਲਾ ਕੇ ਇਹਦਾ ਸਿਰ ਵਾਹੁੰਦੇ ਆ ਤੇ ਬਾਕੀ ਕੰਮ ਫਿਰ ਕਰਦੇ ਆ ਬਾਅਦ ਵਿੱਚ। ਫਾਈਨਲੀ ਹੁਣ ਜੀ ਕੱਪੜੇ ਸਾਰੇ ਵਾਸ਼ ਕਰ ਲਏ ਤੇ ਦੇਖੋ ਇੰਨੇ ਸਾਰੇ, ਅੱਧੇ ਹਲੇ ਮੈਂ ਉਤਾਰ ਕੇ ਲੈ ਗਈ ਆ, ਕਾਫੀ ਸਾਰੇ ਹੋਰ ਵੀ ਸੀਗੇ, ਉਹ ਸੁੱਕ ਗਏ ਸੀਗੇ। ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਆ, ਮੈਂ 3 ਦਿਨ ਨਹੀਂ ਸੀ ਧੋਏ, ਇੰਨੇ ਜ਼ਿਆਦਾ ਹੋ ਗਏ ਸੀਗੇ। ਤੇ ਹਲੇ ਵੀ ਥੋੜ੍ਹੇ ਜਿਹੇ ਸੁੱਕ ਰਹੇ ਆ ਲਾਸਟ ਵਾਲੇ। ਤੇ ਹੁਣ ਦੁਪਹਿਰ ਦਾ ਟਾਈਮ ਹੋ ਚੁੱਕਿਆ, ਹੁਣ ਦੇਖ ਲਓ 12 ਵੱਜ ਗਏ ਨੇ, ਇੰਨਾ ਟਾਈਮ ਹੋ ਗਿਆ ਅੱਜ ਮੈਨੂੰ ਕੱਪੜੇ ਧੋਂਦੀ ਨੂੰ। ਬਾਕੀ ਨਾਲ ਦੀ ਨਾਲ ਘਰ ਦੇ ਵੀ ਹੋਰ ਵੀ ਕੰਮ ਕਰੀ ਗਏ, ਵਿੱਚੇ ਬੱਚਿਆਂ ਦੇ ਕਦੇ ਸਿਰ ਵਾਹ ਰਲਾ, ਸਾਰੇ ਹੀ ਕੰਮ ਕਰਨੇ ਹੁੰਦੇ ਆ। Barleen ਵੀ ਅੱਜ ਸਿਰ ਨਹਾਈ ਸੀਗੀ, ਉਹਦਾ ਸਿਰ ਰਹਿ ਗਿਆ ਵਾਹੁਣ ਤੋਂ, ਅਮਰਵੀਰ ਦਾ ਤਾਂ ਵਾਹਤਾ ਸੀਗਾ। ਤੇ ਹੁਣ ਇਹ ਵੀ ਕੱਪੜੇ ਰੱਖਦੇ ਆ, ਚੱਕਦੇ ਆ ਜੀ। ਹਾਂਜੀ, ਹੁਣ ਮੈਂ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ ਦੁਪਹਿਰ ਜਿਹੜੇ ਧੋਤੇ ਸੀ। ਤੇ ਦੇਖੋ ਕਿੰਨੇ ਸਾਰੇ ਕੱਪੜੇ ਆ, ਇੰਨੇ ਕੱਪੜੇ ਹੁਣ ਉਤਾਰ ਕੇ ਲੈ ਕੇ ਆਈ ਹਾਂ, ਸਾਰੇ ਸੁੱਕ ਗਏ ਸੀਗੇ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਹੁਣ ਜੋੜ ਕੇ ਰੱਖਦੇ ਹਾਂ। ਤੇ ਸਾਰਾ ਦਿਨ ਬਸ ਇੱਦਾਂ ਹੀ ਕੰਮ 'ਚ ਲੰਘ ਜਾਂਦਾ। ਅੱਜ ਮੇਰੇ ਤੋਂ ਲਾਈਵ ਵੀ ਨਹੀਂ ਆਇਆ ਗਿਆ ਕੱਪੜਿਆਂ ਦੇ ਕਰਕੇ, ਬਹੁਤ ਜ਼ਿਆਦਾ ਕੱਪੜੇ ਸੀਗੇ। ਦੇਖੋ ਕਿੰਨਾ ਟਾਈਮ ਲੱਗ ਗਿਆ ਨਾ ਫਿਰ ਮੈਨੂੰ ਅੱਜ। ਫਿਰ ਬਾਕੀ ਹੋਰ ਕੰਮ ਘਰ ਦੇ, ਕਦੇ ਕੁਝ ਕਦੇ ਕੁਝ। ਤੇ ਬਾਕੀ ਅੱਜ ਫਰਿੱਜ ਦੀ ਵੀ ਕਲੀਨਿੰਗ ਕੀਤੀ ਸੀ, ਤੁਹਾਨੂੰ ਪਤਾ ਸਵੇਰ ਦੇ ਟਾਈਮ 'ਚ। ਅੱਜ ਸਾਰਾ ਦਿਨ ਇੱਥੇ ਬਿਜ਼ੀ ਸੀਗੀ। ਤੇ ਹੁਣ ਮੈਂ ਸੂਟਾਂ ਦੀ ਤਰਪਾਈ ਵੀ ਕਰਨੀ ਆ, ਉਹ ਵੀ ਬੈਠ ਕੇ ਕਰਦੇ ਹਾਂ, ਪਹਿਲਾਂ ਰੱਖਦੇ ਆ ਕੱਪੜੇ ਜੀ।
ਸਤਿ ਸ਼੍ਰੀ ਅਕਾਲ ਜੀ। ਨੈਕਸਟ ਡੇ ਹੋ ਗਿਆ ਜੀ ਅੱਜ ਸ਼ੂਟ ਕਰਦੇ ਹਾਂ ਸਾਨੂੰ। ਤੇ ਹੁਣ ਦੁਪਹਿਰ ਦਾ ਟਾਈਮ ਆ, ਬੱਚੇ ਲੱਗੇ ਹੋਏ ਆ ਖੇਡਣ, ਕਹਿੰਦੇ ਅਸੀਂ ਲੂਡੋ ਖੇਡਣੀ ਆ। ਤੇ ਮੈਂ ਲੱਗੀ ਹੋਈ ਇਹਦੇ ਸੂਟ ਦੀ ਤਰਪਾਈ ਕਰਨ, ਜੋ ਸਿਉਂ ਕੇ ਰੱਖੇ ਹੋਏ ਨੇ ਸਾਰੇ। ਤੇ ਇਹਦੇ ਪਰ ਆ ਗਈ ਤਰਪਾਈ ਕਰਦੀ ਕਰਦੀ, ਅੱਧੀ ਕੁ ਕਰਤੀ ਸੀ, ਥੋੜ੍ਹੀ ਜਿਹੀ ਰਹਿ ਗਈ ਤੇ ਲੱਗਦੇ ਹੁਣ। ਪਹਿਲਾਂ ਇਹ ਛੱਤ 'ਤੇ ਖੇਡਦੇ ਸੀਗੇ ਕਿਉਂਕਿ ਅੱਜ ਮੌਸਮ ਵਧੀਆ, ਅੱਜ ਹਵਾ ਚੱਲਦੀ ਹੈ ਬਹੁਤ ਵਧੀਆ, ਧੁੱਪ ਨਹੀਂ ਹੈਗੀ ਅੱਜ ਬਿਲਕੁਲ ਵੀ, ਠੰਡੀ ਹਵਾ ਚੱਲਦੀ ਹੈ ਬਹੁਤ ਵਧੀਆ। ਮੌਸਮ ਬਹੁਤ ਵਧੀਆ ਹੋਇਆ ਹੈ ਬਾਹਰ ਅੱਜ। ਉੱਤੇ ਛੱਤ 'ਤੇ ਨਾ ਆਪਣਾ ਕ੍ਰਿਕਟ ਖੇਡ ਰਹੇ ਸੀਗੇ ਦੋਨੋਂ ਜਾਣੇ। ਮੈਂ ਕਿਹਾ ਹੁਣ ਨੀਚੇ ਆ ਕੇ ਖੇਡ ਲਓ ਇੱਥੇ ਬੈਠ ਕੇ ਮੇਰੇ ਕੋਲ। ਤੇ ਠੀਕ ਆ, ਹੁਣ ਕੰਮ ਕਰਦੇ ਹਾਂ ਜੀ ਤੇ ਕਰੀਏ ਤਰਪਾਈ, ਫਿਰ ਮਿਲਦੇ ਤੁਹਾਨੂੰ।